ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅੰਮ੍ਰਿਤਵੀਰ ਕੋਲ ਆਏ ਆ ਦੋਸਤੋ। ਤੇ ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਕੋਈ ਚਾਰ ਕੁ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਤੁਸੀਂ ਦੇਖ ਰਹੇ ਜੇ, ਸੂਏ ਸਵਾਏ ਪਸ਼ੂ ਆ। ਇੱਕ ਗੱਬਣ ਵੈੜ ਤੁਹਾਨੂੰ ਦਿਖਾ ਦਾਂਗੇ। ਇੱਕ ਦੋਸਤੋ ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਮਾਲੀ ਵੀਰ ਅੰਮ੍ਰਿਤ ਕੋਲ ਆਇਆ। ਮੋਹਰਾ ਬਰੀਡ ਦੇ ਵਿੱਚ ਇਹ ਮਾਲੀ ਆ ਤੇ ਮੂੰਹੋਂ ਦੰਦਾ ਦੋਸਤੋ ਚਾਰ ਦੰਦ ਆ। ਤੇ ਸੋ ਪੂਰਾ ਜੰਮਿਆ ਪਲਿਆ ਮਾਲੀ ਤੁਹਾਨੂੰ ਇੱਕ ਦਿਖਾਵਾਂਗੇ, ਕੱਟਾ ਦਿਖਾਵਾਂਗੇ, ਠੀਕ ਹੈ ਜੀ, ਮੂੰਹੋਂ ਚਾਰ ਦੰਦ ਆ। ਸੋ ਮੋਹਰਾ ਬਰੀਡ ਦੇ ਵਿੱਚ ਆ। ਕੋਈ ਵੀਰ ਅੱਗੇ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ, ਚਾਹੇ ਮਾਲ ਪਸ਼ੂਆਂ ਦੇ ਵਿੱਚ ਰੱਖਣਾ ਚਾਹੁੰਦੇ ਹੋ, ਠੀਕ ਹੈ ਜੀ, ਤੇ ਇਸ ਮਾਲੀ ਨੂੰ ਖਰੀਦਣ ਬਾਰੇ ਤੁਸੀਂ ਵਿਚਾਰ ਆਪਣੀ ਬਣਾ ਸਕਦੇ ਜੇ। ਪੂਰੀ ਗੱਲਬਾਤ ਆਪਾਂ ਅੰਮ੍ਰਿਤ ਤੋਂ ਪੁੱਛ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ ਵੀ ਬਾਪ ਵਾਲੇ ਪੱਖ ਤੋਂ ਕਿਸ ਬਾਪ ਦਾ ਬੱਚਾ। ਤੇ ਅੱਜ 19 ਤਰੀਕ ਆ ਦੋਸਤੋ, 19 ਸਤੰਬਰ, ਤੇ ਸਮਾਂ ਮਾਰਨਿੰਗ ਦੇ ਕੋਈ 9:30 10 ਵਜੇ ਦਾ ਸਮਾਂ ਹੈ। ਅੱਜ ਚਾਰ ਪਸ਼ੂ ਆ, ਚੌਂ ਨਗਾਂ ਦੀ ਡਿਟੇਲ ਆਪਾਂ ਲੈਨੇ ਆ, ਅੰਮ੍ਰਿਤ ਤੋਂ ਪੁੱਛਦੇ ਆ ਕੀ ਜਾਣਕਾਰੀ ਆ ਅੱਜ ਇਹਨਾਂ ਪਸ਼ੂਆਂ ਦੀ। ਅੰਮ੍ਰਿਤ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਬਹੁਤ ਵਧੀਆ ਅੰਮ੍ਰਿਤ ਭਾ, ਠੀਕ ਠਾਕ?
ਬਹੁਤ ਵਧੀਆ ਭਰਾ ਜੀ, ਠੀਕ ਠਾਕ।
ਚਲੋ ਬਹੁਤ ਵਧੀਆ, ਚੰਗੇ ਚਾਹੀਦੇ ਅੰਮ੍ਰਿਤ।
ਹਾਂਜੀ।
ਲੈ ਵੀ ਅੰਮ੍ਰਿਤ, ਨਗ ਤਾਂ ਆਪਾਂ ਚਲੋ ਰੋਜ਼ ਲੈ ਕੇ ਆਈਦੇ ਆ ਪਸ਼ੂ, ਮੱਝਾਂ ਆ ਜਾਣ ਚਾਹੇ ਗਾਵਾਂ ਆ ਜਾਣ, ਆਪਣੇ ਕੋਲ ਆਉਂਦੇ ਰਹਿੰਦੇ ਆ ਪਸ਼ੂ ਵਿਕਰੀ ਵਾਲੇ।
ਹਾਂਜੀ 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 ਹਾਂਜੀ।
ਅੱਜ ਬਹੁਤ ਖੂਬਸੂਰਤ ਸ਼ਾਨਦਾਰ ਕੁਆਲਿਟੀ ਦਾ ਕਿੱਥੋਂ ਨਗੀਨਾ ਕੱਢ ਦਿੰਦਾ?
ਵੀਰ ਜੀ, ਇਹ ਆਪਾਂ ਕੱਟਾ ਲਿਆ ਇੱਥੋਂ ਲੋਕਲ ਹੀ ਉਦਾਂ, ਤੇ ਇਹ ਆਪਣਾ ਪਿੱਛੋਂ ਮਤਲਬ ਪਿਛੋਕੜੇ ਦਾ ਹਰਿਆਣੇ ਦਾ ਵਾ।
ਅੱਛਾ ਜੀ, ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ
ਮਾਂ ਇਹਦੀ ਮਤਲਬ ਕਿ ਪਿੱਛੋਂ ਹਰਿਆਣੇ ਦੀ ਹੈ।
ਹਾਂਜੀ, ਹਰਿਆਣੇ ਚ ਲਿਆਏ ਬੰਦੇ, ਚੰਗਾ ਦੁੱਧ ਚੋਇਆ, 18-19 ਕਿਲੋ ਦੁੱਧ ਚੋਇਆ ਖੁੱਲਾ ਡੁੱਲਾ ਨਾ।
ਠੀਕ ਹੈ ਜੀ,
ਚਾਰ ਕੁ ਸੂਏ ਪੀਤੇ ਆ, ਅਜੇ ਵੀ ਮੈਂ ਉਹਨਾਂ ਕੋਲੇ ਹੀ ਆ।
ਠੀਕ ਹੈ।
ਤੇ ਚੰਗੇ ਸੀਮਨ ਦਾ ਵਾ, ਅਰਜਨ ਕੂੰਗੜ ਦਾ ਆਪ ਆ।
ਇਹ ਆਪ ਖੁਦ?
ਹਾਂ, ਪਿਓਰ ਚਾਰ ਦੰਦ ਵਾ ਕੱਟਾ।
ਠੀਕ ਹੈ ਜੀ।
ਕੱਦ ਕੁੱਦ ਵੇਖੋ, ਮਹਾਰਾਜ ਦੀ ਕਿਰਪਾ ਬਾਬੇ ਬੁੱਢੇ ਦੀ ਬੜੀ।
ਲਓ ਵੀ ਕੱਦ ਵੇਖ ਕੇ ਇੱਕ ਵਾਰ ਤਾਂ ਹੈਰਾਨੀ ਜਿਹੀ ਹੁੰਦੀ ਆ, ਬਾਕੀ ਬਹੁਤ ਚੰਗਾ ਰੀਝ ਨਾਲ ਸਾਂਭਿਆ ਸੁੰਭਿਆ ਮਾਲੀ
ਹਾਂ, ਕੋਈ ਇਹ ਵੀਰ ਨਾ ਆਖੇ ਚੈੱਕ ਕਰਕੇ ਚਾਰ ਦੰਦ ਖੜੇ, ਇਹ ਨਾ ਆਖੇ ਕਿ ਝੂਠ ਵਾਲਾ ਕੰਮ, ਆਪਾਂ ਵੀਡੀਓ 'ਚ ਵੀ ਚੈੱਕ ਕਰਾ ਦਾਂਗੇ।
ਆ। ਨਹੀਂ ਨਹੀਂ, ਉਹਦੇ ਚ ਕੋਈ ਝੂਠ ਵਾਲੀ ਗੱਲ ਹੀ ਨਹੀਂ ਗੀ।
ਹੈਂ, ਜੇ ਕੋਈ ਬੰਦਾ ਆਖੇ ਨਾ ਕੱਦ ਵੱਲ ਵੇਖ ਕੇ ਕਿ ਚਾਰ ਦੰਦ ਨਹੀਂ ਹੋਣਾ ਕੱਟਾ ਕੱਦ ਕੁੱਦ ਜਿੱਡਾ, ਪਰ ਪਿਓਰ ਚਾਰ ਦੰਦ ਹੋਊਗਾ।
ਹਾਂ ਹਾਂ ਹਾਂ, ਇਹ ਆਪ ਅਰਜਨ ਕੂੰਗੜ ਦਾ। ਤੇ ਮਦਰ ਮਿਲਕ ਇਹਦਾ ਕਿੰਨਾ ਕੁ ਸੀਗਾ?
ਹਾਂਜੀ ਹਾਂਜੀ। ਮਾਦਰ ਮਿਲਕ ਵੀਰ ਜੀ ਇਹਦਾ 19 ਕਿਲੋ, 18-19 ਕਿਲੋ, 20 ਦੇ ਵਿੱਚ ਵਿੱਚ ਚੋਇਆ ਇਹਨਾਂ ਵੀਰਾਂ ਨੇ।
ਠੀਕ ਹੈ ਜੀ।
ਹਜੇ ਵੀ ਮਾਰ ਆਪਣੇ ਮਤਲਬ ਉਹਨਾਂ ਕੋਲੇ ਹੀ ਆ, ਆਪਾਂ ਫੋਰ ਪਿੱਛੇ ਵੀ ਲੈ ਜਾਂਗੇ ਜਿੱਥੇ ਘਰੇ ਗਿਆ।
ਅੱਛਾ, ਜਿੱਥੋਂ ਆਇਆ।
ਹਾਂਜੀ ਹਾਂਜੀ
ਅੱਛਾ ਜੀ, ਅੱਛਾ। ਲਓ ਵੀ ਦੋਸਤੋ, ਮਦਰ ਮਿਲਕ ਰਿਕਾਰਡ ਵੀਰਾਂ ਦਾ ਵੀ ਉਹਨਾਂ ਦੇ ਘਰ ਦੀ ਚਵਾਈ ਜਿਹੜੀ ਆ ਕੋਈ 18 19 18 19 ਲੀਟਰ ਰਹੀ ਆ। ਸੋ ਚੰਗੀ ਮਦਰ ਦੇ ਵਿੱਚੋਂ ਦੋਸਤੋ ਇਹਦੀ ਪੈਦਾਇਸ਼ ਹੋਈ ਆ, ਅਰਜਨ ਕੂੰਗੜ ਬਾਪ ਵਾਲੇ ਪੱਖ ਤੋਂ, ਠੀਕ ਹੈ ਜੀ।
ਹਾਂਜੀ।
ਸੋ ਕੱਦ ਹਾਈਟ ਇੱਕ ਵਾਰੀ ਫੇਰ ਆਪਾਂ ਮੈਂਸ਼ਨ ਕਰ ਦਿੰਦੇ ਆ, ਫੁੱਲ ਹਾਈਟ ਲੈਂਥ ਦਾ ਜਿਹੜਾ ਦੋਸਤੋ ਇਹ ਮੰਨ ਲਈ ਆ ਵੀਰ ਅੰਮ੍ਰਿਤ ਦੇ ਕੋਲ।
ਮਾਲੀ ਦਾ ਵੀਰ ਬਹੁਤ ਜ਼ਿਆਦਾ ਮਹਾਰਾਜ ਦੀ ਕਿਰਪਾ ਤੁਹਾਨੂੰ।
ਤਾਂ ਕੋਲੇ ਖੜਾ ਇੱਕ 6 ਫੁੱਟ ਦਾ ਬੰਦਾ ਅੰਮ੍ਰਿਤ, ਆਪਾਂ ਕਹਿ ਦਿੰਦੇ ਆ ਵੀ ਪਰਲੇ ਪਾਸੇ ਖੜ ਜੇ ਤੇ ਅੱਧਾ ਕੁ ਫੁੱਟ ਨਹੀਂ।
ਵੀਰੇ ਪਰਲੇ ਪਾਸੇ ਆ ਵੇਖਿਓ, ਹੁਣੇ ਆਪਣੀ ਹਾਈਟ ਮੇਰੀ ਵੀ 6 ਫੁੱਟ ਦੇ ਲਾਗੇ ਹੀ ਆ।
ਲਓ ਜੀ, ਠੀਕ ਹੈ ਜੀ।
ਆ ਵੇਖੋ, ਸਿਰ ਹੀ ਦੀਂਦਾ ਗੱਲਾਂ।
ਹਾਂ ਲਓ ਜੀ, ਬਈ ਕੱਲਾ ਜਿਹੜਾ ਫੇਸ ਫੇਸ ਹੀ ਦਿੰਦਾ, ਬਾਕੀ ਸ਼ੋਲਡਰ ਸ਼ਾਲਡਰ ਤਾਂ ਬਿਲਕੁਲ ਓਲੇ ਹੋ ਜਾਂਦੇ ਆ, ਠੀਕ ਆ।
ਹਾਂਜੀ ਹਾਂਜੀ।
ਤੇ ਬਹੁਤ ਸੋਹਣੀ ਹਾਈਟ ਲੈਂਥ ਆ ਦੋਸਤੋ ਮਾਲੀ ਦੀ, ਬਾਕੀ ਤੁਸੀਂ ਵੀਡੀਓ ਦੇ ਵਿੱਚ ਪੂਰਾ ਤਸੱਲੀ ਦੇ ਨਾਲ ਦੇਖ ਵੀ ਰਹੇ ਜੇ। ਮੂੰਹੋਂ ਚਾਰ ਦੰਦ, ਚੌਗਾ ਮਾਲੀ ਆ, ਬਿਲਕੁਲ ਛੋਟੀ ਸਿੰਗੀ ਦੇ ਵਿੱਚ, ਪਿਛਲਾ ਫੇਸ ਛੋਟਾ ਸਿੰਗ, ਠੀਕ ਆ।
ਆਵੇ ਆਪਾਂ ਚੈੱਕ ਕਰਾ ਹੀ ਦਈਏ। ਆ ਪੁੱਤ ਓਏ, ਰੁਸਤਮ ਇੱਧਰ ਦੇਖੋ,
ਆਹ ਦੇਖੋ ਜੀ, ਲਓ ਜੀ, ਠੀਕ ਆ ਜੀ, ਚਾਰ ਦੰਦ।
ਐਨ ਪਿਓਰ ਚਾਰ ਦੰਦ ਹੋਊਗਾ।
ਸੋ ਛੇਕ ਦੇ ਤੇ ਕੰਨੀ ਵਾਲੇ ਹਜੇ ਦੁੱਧ ਦੰਦ ਆ, ਠੀਕ ਆ ਜੀ।
ਹਾਂਜੀ,
ਸੋ ਬਾਕੀ ਸਾਰੇ ਵੀਰ ਤੁਸੀਂ ਸਿਆਣੇ ਹੋ, ਠੀਕ ਆ ਜੀ। ਜਿਹੜੇ ਵੀਰ ਵੀ ਮੋਰਾ ਬਰੀਡ ਤੇ ਕੰਮ ਕਰਦੇ ਆ, ਸਾਰੇ ਖਿਡਾਰੀ ਵੀਰ ਨੇ, ਠੀਕ ਆ ਜੀ। ਇੱਕ ਵੇਖ ਕੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ। ਚੌੜਾ ਪਿੱਠ ਪੁੜਾ, ਫੁੱਲ ਹਾਈਟ ਲੈਂਥ ਤੇ ਪੂਰਾ ਜੰਮਿਆ ਪਲਿਆ ਮਾਲੀ ਵੀਰ ਅੰਮ੍ਰਿਤ ਦੇ ਕੋਲੇ ਅੱਜ ਵਿਕਾਊ ਆ ਦੋਸਤੋ।
ਠੰਡਾ ਧੀਰਾ ਵੀ ਫਿਰ ਬਹੁਤ ਜ਼ਿਆਦਾ।
ਸੋ ਮਦਰ ਮਿਲਕ ਰਿਕਾਰਡ ਚੰਗਾ, ਕੋਈ 18-19 ਲੀਟਰ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ ਵੀ 18-19 ਲੀਟਰ ਮਦਰ ਦੇ ਵਿੱਚੋਂ ਦੋਸਤੋ ਇਹਦੀ ਪੈਦਾਇਸ਼ ਹੋਈ ਆ। ਸੋ ਚੰਗਾ, ਠੀਕ ਆ ਜੀ। ਮੱਥੇ ਤੋਂ ਲੈ ਕੇ ਓਵਰਆਲ ਬਾਡਾ ਬਣਤਰ ਤੁਸੀਂ ਵੇਖੋ ਤੇ ਪੂਛ ਜਿਹੜੀ ਦੋਸਤੋ 3-4 ਇੰਚ ਮਗਰ ਜਿਹੜੀ ਵਾਈਟ ਤੁਹਾਨੂੰ ਦਿਖਾਈ ਦਊਗੀ। ਤੇ ਬਾਕੀ ਸੋਹਣਾ ਟੈਸਟੀਕਲਾਂ ਦਾ ਵੀ ਬੜਾ ਸਾਫ ਸੁਥਰਾ। ਅਮਰਤ, ਥੋੜੀ ਜਿਹੀ ਇਸ ਮੱਝ ਨੂੰ ਹਿੱਕ ਕੇ ਇਹਨੂੰ ਕਰਿਓ ਜੇ, ਟੈਸਟੀਕਲ ਦਿਖਾਈ ਜਾਂਦੇ। ਆਹ ਦੇਖੋ, ਸੋ ਟੈਸਟੀਕਲਾਂ ਦਾ ਬਹੁਤ ਸਾਫ ਆ ਜੀ, ਬਿਲਕੁਲ। ਆ ਵੇਖੋ, ਠੀਕ ਆ, ਭਾਰੇ ਟੈਸਟੀਕਲ ਆ। ਤੇ ਆਹ ਕਰੋ ਚੈੱਕ। ਸੋ ਚੌੜਾ ਪਿੱਠ ਪੂਰਾ, ਸੋਹਣੇ ਪਿੱਠ ਪੂਰੇ ਦੇ ਵਿੱਚ ਹਾਈਟ ਲੈਂਥ ਪੂਰੀ ਆ। ਅੱਛਾ ਅਮਰਤ, ਇਸ ਮਾਲੀ ਦੀ ਵੀਰੇ ਕੀ ਡਿਮਾਂਡ ਆ, ਕੀ ਮੁੱਲ ਕਰਦੇ ਆ?
ਮੇਰੇ ਇਹੋ ਜਿਹੇ ਮਾਲੀਆਂ ਦਾ ਮੁੱਲ ਹੀ ਕੋਈ ਨਹੀਂ, ਕਰਮਾਂ ਵਾਲੇ ਬੱਚਾ ਤਿਆਰ ਕਰਨ ਤੇ ਕਿੰਨਾ ਪੈਸਾ ਲਾਇਆ, ਜਿਹੜੇ ਹਿਸਾਬ ਨਾਲ ਲੈਂਥ ਲੁੰਥ ਕੀਤੀ ਅਗਲਿਆਂ ਦਾ ਖਰਚਾ ਵੀ ਨਹੀਂ ਮੁੜਦਾ ਉਸ ਹਿਸਾਬ ਨਾਲ।
ਹਾਂ ਹਾਂਜੀ ਹਾਂਜੀ,
ਮੁੱਲ ਵੀਰੇ ਕਰ ਨੂੰ 1.5 ਕਰ ਲਈ, 1.35 ਕਰ ਲਈ, ਆਪਾਂ 1.20 ਚ ਮਾਨਤਾਨ ਕਰ ਦੇਣੇ।
1.20 ਚੋਂ।
ਹਾਂ, ਖੁੱਲਾ ਮਾਨਤਾਨ ਕਰਾਂ, ਕੋਈ ਵੀਰ ਮੇਰਾ ਫੋਨ ਲਾਵੇ। ਪਰ ਬੇਨਤੀ ਆ, 2 ਨੰਬਰ ਵਾਲਾ ਵੀਰ ਕੋਈ ਨਾ ਫੋਨ ਲਾਵੇ, ਆਪਾਂ ਮਾਲੀ ਵੇਖਣਾ ਵਾ ਕਿਸੇ ਦੇ ਘਰੇ ਜਿਹਦੇ ਸੀਮਨ ਤੇ ਕੰਮ ਕਰਨਾ ਚੰਗਾ, ਮਤਲਬ ਰਿਕਾਰਡ ਦਾ।
ਵੀ
ਕਿਉਂ ਇਹ 2 ਨੰਬਰ ਵਾਲਾ ਵੀਰ ਇਹੋ ਜਿਹੀਆਂ ਚੀਜ਼ਾਂ ਵਾਲੇ ਮੁੜ ਕੇ ਵੇਖ ਕੇ ਵਜਨ 'ਚ ਵੀ ਤੁਹਾਨੂੰ ਪਤਾ ਹੈਗਾ।
ਬਿਲਕੁਲ ਜੀ ਬਿਲਕੁਲ।
ਪਰ ਮਿਹਨਤ ਆਪਾਂ ਤੇ ਇਹੋ ਬੇਨਤੀ ਕਰਦੇ ਵੀਰ ਮੇਰਾ ਕਿ ਮਾਲ 'ਚ ਰੱਖਣ ਵਾਲਾ ਚੀਜ਼ ਆ, ਸੋਨਾ ਚੀਜ਼ ਆ, ਇਹ ਵੇਚਣ ਵਾਲੀ ਨਹੀਂ ਹੈਗੀ।
ਵੀ ਘਰੇ ਮਾਲ ਡੰਗਰ 'ਚ ਰੱਖਣ ਵਾਲਾ ਵੀਰ ਸੰਪਰਕ ਕਰੇ। ਸਹੀ ਹੈ ਜੀ,
ਸਾਡੇ ਤੋਂ ਚਲੋ ਮਾਲਦਾਰੀ ਦਾ ਕੰਮ ਹੋਵੇ ਤੇ ਚਲੋ ਆਪਾਂ ਤੇ ਤੁਹਾਨੂੰ ਪਤਾ ਵਪਾਰ ਦਾ ਹੀ ਆ, ਆਪਾਂ ਦੁੱਧ ਦਾ ਕੰਮ ਘਰੇ ਨਹੀਂ ਟਿਕਾਇਆ ਜਾਂਦਾ, ਇਕੱਲੇ ਬੰਦੇ ਆ।
ਵੀ ਵਪਾਰ ਦਾ ਕੰਮ ਆ ਬਿਲਕੁਲ, ਉਸ ਟਿਕਾਇਆ ਨਹੀਂ ਜਾਂਦਾ ਬਿਲਕੁਲ।
ਨਹੀਂ ਤੇ ਇਹੋ ਜਿਹੀ ਚੀਜ਼ ਘਰੇ ਵੀ ਡੱਕੀ ਹੋਵੇ 2000 ਰੁਪਿਆ ਫੀਸ ਆ, ਆਰਾਮ ਨਾਲ ਹੀ ਚਲੋ ਖਰਚਾ ਕੱਢ ਕੁੱਢ ਕੇ 50,000 ਰੁਪਿਆ ਮਹੀਨਾ ਦਿੰਦਾ ਹੀ ਆ।
ਹਾਂ ਹਾਂ ਹਾਂ, ਵੀ ਚੰਗਾ ਕੱਟਾ ਚੰਗਾ ਵੀਰ।
ਹਾਂਜੀ,
ਉਹ ਵੀ ਕੱਟਾ ਦੋਸਤੋ ਚੰਗਾ, ਠੀਕ ਆ ਜੀ। ਬਾਕੀ ਡਿਮਾਂਡ ਤੁਹਾਨੂੰ ਦੱਸ ਹੀ ਦਿੱਤੀ ਅਮਰਤ ਨੇ। ਛੋੜ ਛੱਪਾ ਮੌਕੇ ਤੇ ਹੋ ਜਾਊਗਾ, ਜਦੋਂ ਕੋਈ ਵੀਰ ਡੀਲ ਕਰਦਾ, ਸੌਦਾ ਕਰਦਾ, ਥੋੜਾ ਬਹੁਤਾ ਕੋਈ ਮਾਨਤਾਨ ਉਹ ਮੌਕੇ ਦੀ ਖੇਡ ਆ, ਮੌਕੇ ਤੇ ਮਾਨਤਾਨ ਹੋਊਗਾ। ਬਾਕੀ ਫੇਸ ਫੂਸ ਕੁਆਲਿਟੀ ਦਾ ਬਹੁਤ ਸੋਹਣਾ, ਛੋਟੇ ਸਿੰਗ ਦੇ ਵਿੱਚ ਆ, ਬਿਲਕੁਲ ਛੋਟੀ ਸਿੰਗੀ ਆ, ਠੀਕ ਆ ਜੀ।
ਸਿੰਗੀ ਸੁ ਐ ਵਧੀਆ, ਬੜੀ ਟੋਰੀ ਲੱਗੀ। ਹਾਂਜੀ,
ਤੇ ਅਰਜਨ ਕੁੰਗੜ ਦਾ ਵੀਰ ਦੱਸ ਰਿਹਾ ਵੀ ਅਰਜਨ ਕੁੰਗੜ ਦਾ ਇਹ ਆਪ ਖੁਦ ਬੱਚਾ ਹੈ। ਸੋ ਸੋਹਣੀ ਹਾਈਟ ਲੈਂਥ ਆ, ਇੱਥੇ ਆਣ ਕੇ ਇੱਕ ਵਾਰੀ ਦਰਸ਼ਨ ਕਰਿਓ, ਠੀਕ ਆ ਜੀ। ਸੋ ਜਿਹੜੇ ਵੀਰ ਨੇ ਪੈਸੇ ਲਾਉਣੇ ਆ ਜਾਂ ਚੰਗਾ ਤੁਸੀਂ ਅੱਗੇ ਐਨੀਮਲ ਲੱਭ ਰਹੇ ਹੋ, ਠੀਕ ਆ ਜੀ, ਖਾਸ ਕਰਕੇ ਝੋਟਿਆਂ ਮਾਲੀਆਂ ਦੇ ਵਿੱਚ, ਇੱਥੇ ਇੱਕ ਵਾਰੀ ਆਣ ਕੇ ਦੇਖਿਓ, ਠੀਕ ਆ।
ਡੇਰੀ ਡੂਰੀ ਵਾਲੇ ਦੇ ਵੀਰੇ ਜਿੱਦਾਂ ਮਤਲਬ ਮਾਲ ਰੱਖਦੇ ਆ, ਉਹਨਾਂ ਦੇ ਬਹੁਤ ਜ਼ਿਆਦਾ ਕੰਮ ਦਾ। ਇਹੋ ਜਿਹਾ ਕਰਮਾਂ ਵਾਲਾ ਕਿਤੇ ਬੱਚਾ ਦੇ ਕੇ ਤੇ ਹਾਂ।
ਠੀਕ ਹੈ ਜੀ, ਠੀਕ ਹੈ। ਥੋੜਾ ਜਿਹਾ ਦੂਜਾ ਇੱਕ ਆਪਾਂ ਉਧਰਲੇ ਪਾਸੇ ਵੀ ਚੱਲਦੇ ਆ। ਆਪਣੇ ਅਮਰਤ, ਜੇਕਰ ਕਿਸੇ ਨੇ ਮਾਲ 'ਚ ਰੱਖਣਾ, ਜੰਪ ਜੁੰਪ ਲਾਉਂਦਾ ਮਾਲੀ,
ਹਾਂਜੀ ਹਾਂਜੀ, ਵੀਰ ਪੂਰਾ ਜੰਪ ਲਾਉਂਦਾ 2 ਮਿੰਟਾਂ ਦੇ ਮਤਲਬ।
ਮੱਝ ਬਣ ਜਾਂਦੀ ਹੈ, ਠੀਕ ਹੈ ਮਤਲਬ ਕਿ ਠੀਕ ਹੈ ਜੀ।
ਹਾਂ, ਪੂਰਾ ਫੁਰਤੀ ਵਾਲਾ ਕੱਟਾ ਵਾ। ਹਾਂ,
ਲਓ ਦੋਸਤੋ, ਬਾਕੀ ਜੰਪ ਵੀ ਮੱਝਾਂ ਵੀ ਕ੍ਰੋਸ ਕਰਦਾ, ਠੀਕ ਹੈ ਜੀ। ਉਹ ਵੀ ਆਪਾਂ ਤਾਂ ਪੁੱਛ ਲਿਆ ਵੀ ਮਾਲ ਪਸ਼ੂ ਡੰਗਰਾਂ ਦੇ ਵਿੱਚ ਕਿਸੇ ਵੀਰ ਨੇ ਰੱਖਣਾ ਮਾਲੀ ਨੂੰ ਤੇ ਜੰਪ ਲਾਉਂਦਾ, ਠੀਕ ਹੈ ਜੀ, ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ।
ਮਤਲਬ ਜਿੰਨਾ ਵੀ ਆ ਫੁਲਕਾਰੀ ਵੇਖੋ ਲਾ ਕੇ, ਇਹ ਨਾ ਕੋਈ ਲਿੱਸਾ ਕੇ ਐ ਕੱਲੀ ਕੱਲੀ ਨਾੜ ਸਾਂਭਿਆ ਕਿਸੇ ਨੇ।
ਹਾਂ ਹਾਂ ਹਾਂ, ਬਿਲਕੁਲ ਜੀ ਬਿਲਕੁਲ। ਪਿੱਛੋਂ ਇੱਕ ਅਮਰਤਾ ਇਹਨੂੰ ਕਰਿਓ।
ਹਾਂ, ਕੱਲੀ ਆ ਵੇਖੋ ਨਾੜਾਂ ਕਿੱਦਾਂ ਵਾ, ਬਲੱਡ ਐਨ ਪੂਰੀ ਵਧੀਆ, ਕੱਲੀ ਕੱਲੀ ਨਾੜ ਦਿਖਾਂਦੀ ਉੱਤੇ।
ਆ ਵੇਖੋ।
ਲਓ ਜੀ, ਕੋਈ ਸ਼ੱਕ ਨਹੀਂਗਾ ਦੋਸਤੋ, ਚੰਗਾ ਮਾਲੀ ਆ। ਬਾਕੀ ਜੰਮਿਆ ਪਲਿਆ ਤੁਸੀਂ ਆਪ ਦੇਖੋ, ਜੰਪਲ ਕਰਮ ਵਾਲੇ ਨੂੰ ਪੂਰਾ ਲੱਗਾ, ਠੀਕ ਆ।
ਸੀਲ ਵੀ ਫੇਰ ਐਡਾ ਵਾ, ਕੋਈ ਅੰਤ ਨਹੀਂ।
ਸੋ ਸੋਹਣੀ ਹਾਈਟ ਲੈਂਥ ਵਿੱਚ ਆ। ਸੋ ਜਿੰਨੀ ਸਿਫਤ ਆ, ਜਿੰਨੀ ਸਲਾਹੁਤ ਕਰ ਲਓ ਦੋਸਤੋ ਚੰਗੇ ਐਨੀਮਲ ਦੀ, ਓਨੀ ਥੋੜੀ।
ਐ ਕੱਲਾ ਛੜਾਂ ਛੁੜਾਂ ਇੱਕ ਤੇ ਹੁੰਦਾ ਨਾ ਇਹ ਫੂਕਾਂ ਹੀ ਮਾਰੀ ਜਾਣੀਆਂ ਮਾਲੀ ਨੇ, ਉਹ ਕੰਮ ਨਹੀਂ ਹੈਗਾ।
ਹਾਂ, ਲਓ ਜੀ, ਬਹੁਤ ਵਧੀਆ ਜੀ, ਠੀਕ ਆ ਜੀ।
ਆ ਚੱਕਰ। ਹਾਂਜੀ।
ਓਕੇ ਅਮਰਤ, ਇੱਧਰ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀਆਂ ਇੱਧਰ ਦੋ ਝੋਟੀਆਂ ਮੱਝਾਂ ਖੜੀਆਂ।
ਵੀਰੇ ਤੀਜਾ ਸੂਆ ਮੱਝ ਆ ਇਹ,
ਅੱਛਾ ਜੀ,
ਤੇ ਦੁੱਧ ਹੋਊਗਾ 10 ਕਿਲੋ ਮਿੰਤੀ ਵਾਲਾ ਆਪਣੇ ਘਰੇ 2 ਟਾਈਮ 3 ਟਾਈਮ ਆਪਣੇ ਘਰੇ ਚੋ ਲਈ।
ਆਹ
ਜੇ ਆਨਲਾਈਨ ਸੌਦਾ ਕਰੂ 9 ਦੀ ਗਰੰਟੀ ਹੋਊ ਵੀਰ ਫੁੱਲ।
ਠੀਕ ਆ। ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਮਗਰ 10 ਤੋਂ 12 ਦਿਨ ਹੋ ਗਏ, ਤੁਸੀਂ 15 ਦਾ ਸੂਆ ਮੰਨ ਸਕਦਾ ਕੋਈ ਵੀਰ, ਮਗਰ ਕੱਟਾ ਵਾ।
ਠੀਕ ਹੈ ਜੀ,
ਨੀਲੀ ਦਾ ਕ੍ਰੋਸ ਜਿਹਾ ਆ ਗਈ ਆ, ਪਿਓਰ ਨਹੀਂ ਆ।
ਠੀਕ ਹੈ ਜੀ, ਗ੍ਰੇਡਡ ਦੇ ਵਿੱਚ ਆ ਗਈ ਆ।
ਹਾਂ ਹਾਂਜੀ ਹਾਂਜੀ
ਬਲਕਿ 10-11 ਦਿਨਾਂ ਦੀ ਸੂਈ ਹੈ ਤੇ 9-10 ਕਿਲੋ ਦੁੱਧ ਆ।
ਹਾਂਜੀ ਹਾਂਜੀ। ਇਹ ਨਾ ਵੀਰੇ,
ਮਗਰ ਕੱਟਾ ਹੀ ਤੇ ਨਾ।
ਹਾਂਜੀ ਕੱਟਾ ਕੱਟਾ।
ਲਓ ਜੀ, ਮਗਰ ਕੱਟਾ ਆ। ਬੱਚਾ ਤੁਸੀਂ ਵੇਖੋ ਜਿਹਦੀ ਪੂਛ ਵਾਈਟ ਆ, ਇਹ ਬੱਚਾ ਹੈ ਇਸੇ ਮੈਂਹ ਦਾ, ਠੀਕ ਆ।
ਹਾਂਜੀ ਹਾਂਜੀ। ਬੱਚਾ ਵੀ ਚਲੋ ਜਿੰਨਾ ਵੀ ਮਾਂ ਤੇ ਹੀ ਆ।
ਬਿਲਕੁਲ ਜੀ। ਬਾਕੀ ਚੋਣ ਚਵਾ ਦੀ ਚੰਗੀ ਹੈ।
ਚਵਾ ਵੀਰੇ ਸਾਰਾ ਓਕੇ ਆ।
ਹਾਂ ਹਾਂ ਆ
ਅਗਲਾ ਥਣ ਨੀ ਜਿਹੜਾ ਉਹਦੇ ਵਿੱਚ ਰਹਿਣਾ ਆ ਰੜਕਦਾ ਜੀ।
ਮਾੜਾ ਗਿਲਟੀ ਗੰਢ ਵਰਗਾ।
ਹਾਂ ਮਤਲਬ ਰਹਿਣਾ ਆ, ਮਤਲਬ ਪ੍ਰੈਸ਼ਰ, ਮਤਲਬ ਬਜਵੀਂ ਨਹੀਂ ਧਾਰ ਆਉਂਦੀ, ਐ ਟੁੱਟ ਕੇ ਜੇ ਆਉਂਦਾ ਥਣ, ਐਵੇਂ ਗਲਤ ਗੱਲ ਨਹੀਂ ਕਰ।
ਆਹ ਹਾਂ ਹਾਂ ਅਗਲਾ ਥਣ ਬਹਿਣੀ ਵਾਲਾ, ਇੱਕ ਬਹਿਣੀ ਵਾਲਾ, ਠੀਕ ਹੈ।
ਕਬਹਿਣੀ ਵਾਲਾ ਆਹੋ ਪਰਲੇ ਬੰਨੇ ਵਾਲਾ ਇੱਥੋਂ
ਉਲਟ ਬਹਿਣੀ ਵਾਲਾ ਜਿਹੜਾ ਦੋਸਤੋ ਅਗਲਾ ਥਣ, ਉਹਦੇ ਵਿੱਚ ਤੁਹਾਨੂੰ ਥੋੜੀ ਜਿਹੀ ਜਿਹੜੀ ਮਾੜੀ ਮੋੜ ਕੋਈ ਅਚਾ ਜੀ ਹੈਗੀ, ਉਹ ਤੁਹਾਨੂੰ ਦੱਸ ਦਿੱਤੀ ਵੀਰ ਨੇ ਵੀ ਥੋੜਾ ਟੁੱਟ ਕੇ ਖੜਕਦਾ, ਠੀਕ ਹੈ।
10 ਕਿਲੋ ਦੁੱਧ ਮਿੰਤੀ ਵਾਲਾ ਉਹ ਵੀਰ ਇਹਦਾ।
ਸੋ 10 ਕਿਲੋ ਦੁੱਧ ਆ, ਸੱਜਰ ਤਾਜੀ ਸੂਈ ਆ, 10-12 ਕੁ ਦਿਨਾਂ ਦਾ ਸੂਆ। ਤੇ ਅੱਗੇ ਸੂਆ ਤੁਸੀਂ ਆਪਦੀ ਸਮਝ ਨਾਲ ਤੀਜਾ ਮੰਨ ਲਿਓ, ਕੋਈ ਵੀਰ ਚੌਥਾ ਮੰਨ ਲਿਓ, ਤੀਜਾ ਸਮਝ ਲਿਓ, ਠੀਕ ਆ ਜੀ। ਉਹ ਕਿਸੇ ਭਰਾ ਦੀ ਆਪਦੀ ਸਮਝ ਆ। ਤੇ ਸੂਈ ਸਵਾਈ ਤਾਜੀ ਆ, ਠੀਕ ਆ। ਤੇ ਬਾਕੀ ਹੈ ਪੋਲੀ ਆ ਚੋਣ ਚਵਾ ਦੀ।
ਚਵਾ ਇੱਕ ਨੰਬਰ ਵੀਰੇ, ਪਰ ਜਿਹੜੀ ਗੱਲ ਹੋਊ ਉਹ ਦੱਸਾਂਗੇ।
ਲਓ ਜੀ,
ਤਿੰਨੇ ਥਣ ਦੂਜੇ ਓਕੇ ਆ, ਕਬਹਿਣੀ ਵਾਲਾ ਥਣ ਜਿਹੜਾ ਨਾ ਮਤਲਬ ਧਾਰ ਦਾ, ਮਤਲਬ ਦੁੱਧ ਦਾ ਨਾ ਫਰਕ ਹੋਊਗਾ, ਪਰ ਬਜਵੀਂ ਧਾਰ ਨਹੀਂ ਪੈਂਦੀ, ਟੁੱਟਵੀਂ ਜੀ ਆਉਂਦੀ, ਟੁੱਟਵੀਂ।
ਹਾਂ ਹਾਂ, ਟੁੱਟਵੀਂ ਧਾਰ ਆ ਦੋਸਤੋ, ਥਣ ਥੋੜਾ ਟੁੱਟਵਾਂ ਆਉਂਦਾ, ਉਹ ਉਲਟ ਬਹਿਣੀ ਵਾਲਾ ਜਿਹੜਾ ਅਗਲਾ ਥਣ, ਉਹਦੀ ਗੱਲ ਆਪਾਂ ਕਰਦੇ ਪਏ ਹਾਂ, ਠੀਕ ਆ ਜੀ।
ਹਾਂ ਹਾਂ, ਗਲਤ ਗੱਲ ਨਹੀਂ ਕਰਨੀ। ਹਾਂ
ਸੋ ਸਾਰੇ ਵੀਰ ਸਮਝ ਜਾਣਗੇ, ਠੀਕ ਆ।
ਹਾਂਜੀ ਵੀਰੇ 10 ਕਿਲੋ ਦੁੱਧ ਕਰਮਾਂ ਵਾਲੀ ਤੋਂ ਭਾਅ ਵੀ ਵੇਖਣਾ ਆਪਾਂ ਤੋਕੜਾਂ ਵਾਲਾ ਵਾ।
ਨਹੀਂ ਨਹੀਂ, ਰੇਟ ਗੱਲ ਮੁੱਲ ਰੇਟ ਭਾਅ ਪੜਤੀ ਨਾਲ ਹੀ ਗੱਲ ਕਰਨੀ।
ਹਾਂਜੀ ਦੁੱਧ ਦੇ ਹਿਸਾਬ ਨਾਲ ਤੇ ਚਲੋ ਜਿੰਨਾ ਦੁੱਧ ਦੇਂਦੀ ਆ ਸੱਜਰਾ ਮੈਂ ਚੋ ਕੇ ਵੀ ਵਿਕਦੀ।
ਹਾਂ ਹਾਂ,
ਹਾਂਜੀ 45,000 ਦੀ ਮੈਂ ਸੂਆ ਪੀ ਕੇ ਵਿਕਦੀ, ਤੋਕੜ ਮੈਂ ਇੰਨੇ ਦੀ ਵਿਕਦੀ। ਚਲੋ ਭਰਾ
ਵੈਸੇ ਧਾਰਾਂ ਧੂਰਾਂ ਬਰਾਬਰ ਅਗਲੇ ਨਾਲ ਪਿਛਲੇ ਨਾਲ।
ਵੀਰ ਅਗਲੇ ਨਾਲ ਅਗਲਾ ਚੋਲੇ, ਮਗਰਲੇ ਨਾਲ ਮਗਰਲਾ, ਬਸ ਉਹ ਜਿਹੜਾ ਨੁਕਸ ਹੈਗਾ ਉਹ ਦੱਸਿਆ ਆਪਾਂ, ਕਿਉਂਕਿ ਕੱਲ ਨੂੰ ਇੱਥੇ ਆ ਕੇ ਵੀਰ ਕੋਈ ਆਖੇ ਅਮਰਤ ਨੇ ਝੂਠ ਮਾਰ ਕੇ ਦੱਸਿਆ ਸੀ, ਉਹਦਾ ਥਣ ਟੁੱਟਦਾ ਸੀ, ਆਹ ਗੱਲ ਸੀ, ਉਹ ਗੱਲ ਆ, ਮੁੜ ਕੇ ਗੱਲਾਂ 'ਚ ਗੱਲ ਮੁੜ ਕੇ ਜ਼ਿਆਦੀ ਵਾਦੀ ਹੈ ਨਾ।
ਠੀਕ ਆ। ਉਹ ਤਾਂ ਵੇਖੋ ਸਾਰੇ ਬਿਜੀ ਆ, ਏਡੀ ਦੂਰੋਂ ਕਿਸੇ ਨੇ ਆਉਣਾ, ਮੰਨ ਲਓ ਟਾਈਮ ਕੱਢ ਕੇ ਖਰਾਬ ਨਾ ਹੋਵੇ ਕੋਈ।
ਬਸ ਟਾਈਮ ਖਰਾਬ ਕਰਨਾ ਕਿਸੇ ਨੇ। ਫੇਰ
ਅਮਰ ਤੇ ਹਾਂ ਨਾ ਜੀ ਗੱਲ ਕਰ ਦਈਏ ਜੀ, ਕਿੱਥੋਂ ਕੁ ਤੱਕ ਦੇ ਦੇਣੀ?
ਵੀਰੇ ਮੁੱਲ ਕਰਨ ਨੂੰ ਇਹਦਾ 75 ਕਰ ਲਈਏ, 70 ਕਰ ਲਈਏ, ਹਾਂ ਨਾ 65 ਦੀ ਦੇਣੀ ਆਪਾਂ, ਉਹ ਚੋਂ ਛੋਟ ਛੱਪਾ ਹੀ ਹੋਣਾ ਥੋੜਾ ਬਹੁਤਾ।
65,000 ਦੀ। ਠੀਕ ਆ ਜੀ।
ਹਾਂਜੀ,
ਲਓ ਜੀ, ਹਾਂ ਨਾ ਜਿਹੜੀ ਦੋਸਤੋ 65,000 ਦੀ ਤੁਹਾਨੂੰ ਮਿਲ ਜੂਗੀ, ਵਿੱਚੋਂ ਛੋੜ ਛੱਪਾ ਮੌਕੇ ਤੇ ਮਾਨਤਾ ਨਹੀਂ ਰਹਿ ਗਿਆ।
ਬਿਲਕੁਲ ਜਾਇਜ਼ ਜਿਹਾ ਰੇਟ ਪਾਇਆ।
ਠੀਕ ਆ ਜੀ।
ਹਾਂਜੀ।
ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਇਹ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਤੀ ਹੈ, 9-10 9-10 ਕਿਲੋ ਦੇ ਥੱਲੇ ਦੁੱਧ ਹਾਜ਼ਰ ਆ। ਠੀਕ ਆ ਜੀ। ਸੋ ਬਿਲਕੁਲ ਸੱਜਰ ਤਾਜ਼ਾ ਸੂਆ। ਇੱਕ ਇਧਰ ਅਮਰਤ ਆਪਣੇ ਕੋਲ ਤੀਜੇ ਨੰਬਰ ਤੇ ਇੱਕ ਇਹ ਝੋਟੀ ਆ ਗਈ।
ਇਹ ਵੀਰੇ ਝੋਟੀ ਪਹਿਲਣ ਆ, ਇਹ ਚੌਕ ਦੇ ਦੰਦ ਕੱਢਣ ਦੀ ਆ, ਦੋਨ ਦੇ ਬਰੋਬਰ ਕਰ ਗਈ ਆ।
ਹਾਂਜੀ, ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਦੋਂਦੀ ਚੋਗੀ ਮੰਨ ਕੇ ਤੁਸੀਂ ਸੌਦਾ ਕਰ ਲਿਓ, ਦੋਂਦ ਦੇ ਬਰਾਬਰ ਕਰ ਗਈ ਦੰਦ, ਚੌਕ ਦੇ ਵਿੱਚ ਚੱਕਣੇ ਸ਼ੁਰੂ ਕੀਤੇ ਆ ਝੋਟੀ ਨੇ।
ਹਾਂਜੀ, ਕਰਕੇ ਮਤਲਬ ਉਹ ਵੀ ਚੱਕਣ ਦੀ ਆ, ਚੱਕ ਕੇ ਸਮਝ ਲਓ ਤੁਸੀਂ ਚੌਗੀ ਮੰਨ ਕੇ, ਚੌਗੀ ਸੂਈ ਨੂੰ ਵੀਰੇ ਇਹਨੂੰ 10 ਦਿਨ ਹੋ ਗਏ ਹੋਣਗੇ।
ਹੈ ਦੂਜਾ ਅੱਜ ਦਿਨ ਕਿੰਨੇ ਹੋ ਗਏ ਆ ਅਮਰਤ ਨੂੰ ਸੂਈ ਨੂੰ? ਠੀਕ ਹੈ ਜੀ। ਤਾਂ ਦੋਸਤੋ 10 ਕੁ ਦਿਨਾਂ ਦਾ ਸੂਆ।
ਦੁੱਧ ਇਹਦੇ ਥੱਲੇ ਹੋਊਗਾ 7 ਹੋ ਜੇ, 7.5 ਕਿਲੋ ਹੋ ਜੇ ਮਿੰਤੀ ਵਾਲਾ ਜਿਹੜਾ।
ਹਾਂ ਹਾਂ, ਠੀਕ ਹੈ।
ਹਾਂਜੀ
ਮਿਲਦੀ ਮੁਲਦੀ ਬੱਚੇ ਤੇ ਖੁਸ਼ ਹੋ ਕੇ।
ਵੀਰੇ ਚਵਾਈ ਆਪਾਂ ਇਹਦੀ ਝੋਟੀ ਪਹਿਲਾਂ ਨਾ ਇਹਦੀਆਂ ਧਾਰਾਂ ਮਰਾ ਕੇ ਵਿਖਾਉਂਦੇ ਤੁਹਾਨੂੰ, ਮੋਗਾ ਹੀ ਆ।
ਠੀਕ ਆ, ਥੋੜਾ ਤੋਰ ਦਈਏ ਗਾਂ ਨੂੰ।
ਹਾਂਜੀ ਹਾਂਜੀ, ਚਲੋ ਜਿੰਨੀ ਵੀ ਚੰਗੀ ਆ, ਪਲੀ ਪੁਲੀ ਚੰਗੀ, ਦੁੱਧ ਦੇ ਦੂ 10 ਕਿਲੋ ਵੀਰੇ, ਇਹਨੂੰ ਕੀ ਆਂਦਾ।
ਹਾਂ ਬਿਲਕੁਲ ਬਿਲਕੁਲ। ਪੱਟੀ ਚੰਗੀ ਆ ਦੋਸਤੋ, ਪਹਿਲਣ ਕੱਟੀ ਆ, ਬੱਚਾ ਬੁੱਚਾ ਝੱਲ ਗਈ ਆ ਕਰਮਾਂ ਵਾਲੀ। ਠੀਕ ਆ ਜੀ। ਕਈ ਵਾਰ ਪਹਿਲਣ ਝੋਟੀਆਂ ਆਲ ਊਲ ਕਰਦੀਆਂ ਨੇ, ਪਰ ਕਿਸੇ ਰਕਮ ਦੀ ਕੋਈ ਆਲ ਊਲ ਨਹੀਂ ਹੈਗੀ।
ਬੱਚੇ ਦਾ ਤਾਂ ਬਹੁਤ ਕਰਦੀ ਕਰਮਾਂ ਵਾਲੀ
ਉਹ ਤੁਸੀਂ ਨਾਲ ਦੀ ਨਾਲ ਜਿਹੜੀ ਚਵਾਈ ਦੇਖ ਲਓਗੇ।
ਚਵਾ
ਲੈ ਇੱਥੋਂ ਘੁਮਾ ਲਿਓ, ਘੁਮਾ ਲਿਓ।
ਬੱਚੇ ਦਾ, ਬੱਚਾ ਡਿੰਗਦਾ ਨਾ, ਬੱਚੇ ਦਾ ਬਾਲਾ ਕਰਦੀ। ਬਸ ਪੁੱਤ, ਬੱਚੇ ਦੇ ਤੇ ਮਰ ਮਰ ਜਾਂਦੀ ਆ। ਆ ਵੇਖੋ, ਆ ਵੇ, ਉਹੋ ਜੀ ਨਹੀਂ ਆ, ਡਰਦੀ ਆ, ਸੀਲ ਆ।
ਵੀ 6-7 6-7 ਕਿਲੋ ਇਹਦੇ ਥੱਲੇ ਹੁਣ ਦੁੱਧ ਆ।
ਹਾਂਜੀ ਵੀਰੇ, ਜਿਹੜਾ ਚੋਲਣਾ ਦੁੱਧ 10 ਕਿਲੋ ਦੇ ਦੇਣਾ ਝੋਟੀ ਨੇ।
ਲਓ ਜੀ, ਸੋ ਹਜੇ ਦੋਸਤੋ ਸਟਾਰਟਿੰਗ ਹੀ ਆ, ਕੋਈ ਹਫ਼ਤੇ ਕੁ ਦਾ ਹੇਠ ਗੇੜ ਸਮਾਂ ਹੋਇਆ ਇਸ ਸੂਈ ਨੂੰ, ਤੇ ਸਟਾਰਟਿੰਗ ਹੀ ਆ 6-7 6-7 ਕਿਲੋ, ਜ਼ਿਆਦਾ ਨਹੀਂ ਕਵਾਂਗੇ, 8 8.5 9 ਲੀਟਰ ਤੱਕ ਦੁੱਧ ਵੀ ਚਵਾ ਜੇ ਚੰਗੀ ਸੇਵਾ ਤੇ ਬਹੁਤ ਆ।
ਹੁਣ ਜਿਹੜਾ ਵੀਰੇ ਜਿਹੜੇ ਝੂਠ ਮਾਰਨ। ਹਾਂਜੀ ਹਾਂਜੀ,
ਬਾਕੀ ਹੁਣ ਫਿਲਹਾਲ ਜਿਹੜਾ ਮੌਕੇ ਤੇ ਆ ਉਹਦੀ ਆਪਾਂ ਗੱਲ ਕਰਾਂਗੇ, ਉਹ 6-7 ਕਿਲੋ ਦੁੱਧ ਆ।
ਬਟਨ ਵਾਲਾ ਚੱਡਾ ਵਾ। ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਝੋਟੀ ਚੰਗੀ ਆ, ਤੇ ਹਜੇ ਸੂਬਿਆਂ ਦੇ ਵਿੱਚ ਵੀ ਕਰਮਾਂ ਵਾਲੀ ਪਹਿਲੇ ਸੂਬੇ ਨਵੀਂ ਝੋਟੀ ਆ, ਦੰਦਾਂ ਦੇ ਵਿੱਚ ਹੀ ਆ। ਠੀਕ ਆ ਜੀ।
ਹਾਂਜੀ
ਤੇ ਅਮਰਤ ਇਹਦਾ ਲੈਣ ਦੇਣ ਦੱਸ ਕੀ ਕਰਨਾ ਵੀਰ?
ਮੇਰੇ ਮੁੱਲ ਇਹਦਾ ਝੋਟੀ ਦਾ ਕਰ ਲਈਏ 70 ਕਰ ਲਈਏ, 75 ਕਰ ਲਈਏ, ਵੀ 65 ਚ ਮਾਨਤਾਨ ਕਰਦਾ, 62,000 ਦੀ ਦੇ ਦਾਂਗੇ।
62,000 ਦੀ।
ਹਾਂ ਹਾਂ ਨਾ।
ਠੀਕ ਹੈ ਜੀ।
ਹਾਂਜੀ
ਲਓ ਜੀ, 62,000 ਦੀ ਇਹ ਤੁਹਾਨੂੰ ਦੋਸਤੋ ਝੋਟੀ ਮਿਲੂਗੀ। ਸੋ ਕੱਟੀ ਚੰਗੀ ਆ। ਠੀਕ ਆ ਜੀ।
ਹਾਂਜੀ,
ਪਹਿਲਣ ਕੱਟੀ ਸੂਈ ਆ, ਮਗਰ ਵੀ ਇਹਦੇ ਮੇਲ ਆ, ਮੇਲ ਆ, ਕੱਟਾ ਹੀ ਆ ਮਗਰ।
ਕੱਟਾ ਕੱਟਾ ਵੀਰ,
ਵਿਖਾਇਓ ਮਾੜਾ ਜਿਹਾ, ਖਾ ਦਿਓ ਬੱਚਾ, ਖਾ ਦਿਓ ਆਪਣਾ।
ਕੱਟਾ ਹੀ ਵੀਰ। ਉੱਠ ਓਏ।
ਲਓ ਜੀ, ਇਹ ਮੇਲ ਕਾਫ ਆ ਦੋਸਤੋ ਇਸੇ ਝੋਟੀ ਦਾ, ਠੀਕ ਆ। ਬੱਚਾ ਬਿਲਕੁਲ ਕੂਲਾ ਬੱਚਾ,
ਬੱਚੇ ਦਾ ਤਾਂ ਬਹੁਤ ਕਰਦੀ, ਪਾਸੇ ਨਹੀਂ ਹੋਣ ਦਿੰਦੀ।
ਠੀਕ ਆ। ਸੋ
ਤੇ ਇੱਕ ਇਹ ਬਾਚੀ ਜੀ ਬਾੜੀ ਵਿਖਾ ਦਿਓ ਵੀਰ ਜੀ, ਇਹਦੇ ਨਾ ਬਾਚੀ ਜੀ ਆਵੇ ਆਵੇ ਰੱਖਦੀ ਜਿੱਦਾਂ ਮਾੜੀ ਨਹੀਂ ਟੇਢੀ ਨਹੀਂ ਹੈ, ਮਾਸ ਜਿਹਾ ਵੱਧਦਾ ਬਾਚੀ ਦਾ, ਮੁੜ ਕੇ ਵੇਖ ਕੇ ਅਗਲਾ ਆਖੇ ਨਾ।
ਅੱਛਾ ਟੇਢੀ ਜੀ, ਅੱਛਾ ਅੱਛਾ ਅੱਛਾ, ਬਾਕੀ ਦਾ ਬਿਲਕੁਲ ਜੀ ਬਿਲਕੁਲ। ਲਓ ਜੀ, ਠੀਕ ਆ।
ਹਾਂ, ਬੁੱਟ ਜਿਹਾ ਹੋਵੇ ਵਿਖਾਉਂਦੀ।
ਹਾਂ ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ,
ਹਾਂਜੀ ਹਾਂਜੀ, ਕਿਉਂ ਮੁੜ ਕੇ ਇੱਥੇ ਵੀਰ ਆ ਗਏ ਆਖਣ ਦੱਸਿਆ ਨਹੀਂ।
ਨਹੀਂ ਕੋਈ ਗੱਲ ਨਹੀਂ। ਮਾੜੀ ਮਾੜੀ ਗੱਲ ਜਿਹੜੀ ਕੋਈ ਹੁੰਦੀ ਹੈ ਵੀ ਦੂਰੋਂ ਨੇੜੇ ਉੱਥੇ ਪਹੁੰਚ ਕੇ ਬਾਅਦ ਵਿੱਚ ਕੋਈ ਆ ਕੇ ਵੀਰ ਸਾਈ ਬਿਆਨਾ ਸਾਡਾ ਵਾਪਸ ਕਰ, ਇਹ ਚੀਜ਼ ਦੱਸੀ ਨਹੀਂ ਗੀ, ਉਹਦੇ ਨਾਲੋਂ ਚੰਗਾ ਵੀ ਪਹਿਲਾਂ ਤਸੱਲੀ ਨਾਲ ਜਿਹੜੀ ਆਪਾਂ ਚੀਜ਼ ਦੱਸ ਦਈਏ ਤੇ ਵਿਖਾ ਦਈਏ।
ਹਾਂਜੀ ਹਾਂਜੀ,
ਸੋ ਥਣਾ ਥੁਣਾ ਦੀ ਪੂਰੀ ਚੰਗੀ ਆ।
ਚਵਾਈ ਬੜੀ ਇੱਕ ਨੰਬਰ ਵੀਰ, ਭੋਲੀ ਆ ਰੂਆਂ ਵਾਂਗੂ ਵੀਰ।
ਸੋ ਪਹਿਲਣ ਝੋਟੀ ਆ, ਸੋ ਵਾਧੇ ਬੰਦੀ ਪਸ਼ੂ ਆ, ਨਵਾਂ ਪਸ਼ੂ ਆ, ਠੀਕ ਆ ਜੀ।
ਹਾਂਜੀ, ਧੁੰਨ ਵਾਲੀ ਝੋਟੀ ਆ ਵੇਖੋ, ਝਾਲਰ ਝੂਲਰ ਧੁੰਨ ਕਿੱਡਾ ਵਧੀਆ ਲੱਗਾ
62,000 ਦੀ ਇਹ ਝੋਟੀ ਤੁਹਾਨੂੰ ਮਿਲੂਗੀ। ਲੈ ਵੀ ਅਮਰਤ ਅੱਗੇ ਆ ਜਾਈਏ ਤੇ ਆ ਖੜੀ ਵੈੜ ਇੱਕ ਆਪਣੇ ਕੋਲ।
ਵੀਰੇ। ਜਰਸੀ ਦਾ ਕ੍ਰਾਸ ਆ ਗਈ, ਠੰਡੀ ਧੀਰੀ ਬੜੀ ਆ, ਗੱਬਣਾ 2 ਲੈ ਜੇ 4 ਲੈ ਜੇ, ਹੋ ਸਕਦਾ ਤਿਆਰੀ ਵੀ ਆ, ਗੱਡੀ ਗੁੱਡੀ ਚੜਨ ਜੇ ਸੂ ਵੀ ਸਕਦੀ।
ਹਾਂ ਠੀਕ ਆ ਜੀ।
ਹਾਂਜੀ,
ਲਓ ਦੋਸਤੋ ਤਿਆਰੀ ਵਾਲੀ ਇਹ ਵੈੜ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸੂਆ ਹੋਊਗਾ ਦੂਜਾ ਕਿ ਤੀਜਾ ਹੋਊਗਾ?
ਦੂਜਾ ਦੂਜਾ ਵੀਰੇ।
ਲਓ ਜੀ ਦੂਜਾ ਸੂਆ ਵੀ ਤਿਆਰੀ ਕੰਪਲੀਟ ਕਰੀ ਬੈਠੀ ਆ। ਹੋ ਸਕਦਾ ਵੀ ਕਰਮ ਵਾਲੀ ਦੇ ਦਿਨ ਜਿਹੜੇ ਆ ਦੋਸਤੋ ਸੂਣ ਦੇ ਪੂਰੇ ਹੋਏ ਹੋਣ, ਉੱਪਰ ਲੈ ਜੇ, 2 ਲੈ ਜੇ, 4 ਲੈ ਜੇ, ਠੀਕ ਆ ਜੀ।
ਹਾਂਜੀ, ਦੁੱਧ 12 ਕਿਲੋ ਦੇ ਦੂ ਵੱਛੀ।
ਬਾਕੀ ਰੰਗ ਰੁੰਗ ਬੜਾ ਵਧੀਆ, ਬਦਾਮੀ ਲਾਈਟ ਜੀ ਸ਼ੇਡ ਆ ਦੋਸਤੋ, ਬਦਾਮੀ ਤੇ ਕਰੀਮ ਜਿਹਾ ਰੰਗ ਆ। ਤੇ ਥਣ ਥੁਣ ਵੈਸੇ ਚਾਰ ਤੇ ਚਾਰੇ ਥਣ ਤੁਸੀਂ ਆ ਸਾਹਮਣੇ ਦੇਖ ਰਹੇ ਜੇ। ਹਵਾਨਾ ਲੇਵਾ ਸੋਹਣਾ ਭਰਨਾ ਸ਼ੁਰੂ ਕੀਤਾ ਕਰਮ ਵਾਲੀ ਨੇ ਤੇ 2-4 ਦਿਨਾਂ ਦੇ ਵਿੱਚ, ਘੰਟਿਆਂ ਘੰਟਿਆਂ ਦੇ ਵਿੱਚ ਦੋਸਤੋ ਪਸ਼ੂ ਬਣ ਕੇ ਤਿਆਰ ਹੋ ਜਾਂਦਾ ਪੂਰੀ ਤਿਆਰੀ ਤੇ ਆ ਕੇ, ਠੀਕ ਆ। ਠੀਕ ਆ ਅਮਰਤ ਮੋੜ ਦੋ ਵੀਰੇ। ਬਾਕੀ ਤਿੱਪਣ ਤੋਂ ਪਾਉਣ ਚੰਗੀ ਵੀਰ।
ਐਨ ਵੀਰੇ ਇੱਕ ਨੰਬਰ ਮੋਗਾ ਆਊ, ਚੌਂ ਥਣਾਂ ਦਾ ਇੱਕੋ ਜਿਹਾ ਨੀਰਾ।
ਅਮਰਤ ਇਹ ਆਪਾਂ ਦੇ ਦਾਂਗੇ ਕਿੰਨੇ ਦੀ ਵੀਰੇ?
ਵੀਰੇ ਮੁੱਲ ਇਹ ਵੱਛੀ ਦਾ ਕਰਨ ਨੂੰ ਭਣਾ 35 ਕਰ ਲਈਏ, 36 ਕਰ ਲਈਏ, 32,000 ਦੀ ਦੇ ਦਾਂਗੇ।
32 ਦੀ।
30 ਦੀ ਹਾਂ ਨਾ ਹੀ ਆ, ਇਹ ਛੋੜ ਹੀ ਹੋਣੀ ਆ।
ਲਓ ਦੋਸਤੋ ਯੈਸ ਨੋ ਜਿਹੜੀ 30,000 ਦੀ ਆ, ਹਾਂ ਨਾ, ਠੀਕ ਆ ਜੀ।
ਹਾਂ,
ਸੋ 32,000 ਡਿਮਾਂਡ ਆ, 30,000 ਯੈਸ ਨੋ ਆ।
ਨਹੀਂ ਮਤਲਬ ਜਿੰਨਾ ਮਰਜ਼ੀ ਆ ਦਾਗ ਜੇ ਵੇਖ ਲੈਣ ਵੀਰ ਮੇਰੇ ਵੀਡੀਓ ਤੇ ਹੈ।
ਸੋ ਲੰਪੀ ਸਕਿਨ ਦੋਸਤੋ ਪਿੱਛੇ 2-3 ਸਾਲ ਪਹਿਲਾਂ ਇੱਕ ਜਿਹੜੀ ਬਿਮਾਰੀ ਆਈ ਸੀ, ਉਹਦੇ ਕਰਕੇ ਦਾਗ ਨਿਸ਼ਾਨ ਕਈ ਪਸ਼ੂਆਂ ਦੇ ਵਿੱਚ ਰਹਿ ਗਏ ਨੇ ਤੇ ਉਹ ਪੁਰਾਣੇ ਦਾਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ।
ਇਧਰਲੇ ਬੰਨੇ ਵੀਰੇ ਮਾੜਾ ਜਿਹਾ ਨਾ ਵਿਖਾ ਦਿਓ ਨਾ, ਝਰੀਟ ਜੀ ਆਈ ਤੁਹਾਨੂੰ। ਆਓ ਵੇ ਅਗਲੇ ਬੰਨੇ ਕਿਤੇ ਬਹਿਣ ਬੂਣ ਨਾ ਇਹ ਮਗਰਲੇ ਥਾਂ ਨਾ ਆਵੇ ਕਿਉਂ ਵੀਰ ਕੋਈ ਆਖੇ ਨਾ ਕਿ ਜ਼ਖਮ ਨਹੀਂ ਵਿਖਾਇਆ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂ ਲਓ ਜੀ, ਇਹ ਜਿਹੜੀ ਦੋਸਤੋ ਵੈੜ ਆ ਬਿਲਕੁਲ 30,000 ਦੇ ਵਿੱਚ ਤੁਹਾਨੂੰ ਮਿਲ ਜਾਊਗੀ, ਹਾਂ ਨਾ ਯੈਸ ਨੋ, ਠੀਕ ਆ। ਸੋ ਥਣ ਥੁਣ ਚੰਗਾ ਵੈਸੇ, ਮੁੱਠੀ ਥਣ ਆ, ਨੋਕ ਵਾਲਾ।
ਹਾਂਜੀ
ਤੇ ਬਾਕੀ ਪੂਰੀ ਬਰੀਕੀ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਪੂਰਾ ਵੇਰਵਾ ਤੁਹਾਨੂੰ ਬਰੀਕੀ ਦੇ ਵਿੱਚ ਦੇ ਦਿੱਤਾ। ਇਹ ਨਾਗ ਅੱਜ ਅਮਰਤ ਦੇ ਬਿਲਕੁਲ ਅੱਡੇ ਤੇ, ਠੀਕ ਆ ਜੀ, ਕਿੱਲੇ ਤੇ। ਆਓ ਇੱਥੇ ਆਣ ਕੇ ਆਪਣੀ ਤਸੱਲੀ ਆ, ਨਰਕ ਪਰਖ ਕਰ ਲਿਓ, ਠੀਕ ਆ ਜੀ। ਐਨੀਮਲ ਚੰਗੇ ਹੁੰਦੇ ਆ, ਬਾਕੀ ਭਾਅ ਪੜਤਾ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ ਭਾਅ ਪੜਤਾ ਤੁਹਾਨੂੰ ਮਿਲ ਜਾਂਦਾ ਇਸ ਫਾਰਮ ਤੋਂ, ਇਸ ਕਿੱਲੇ ਤੋਂ। ਇੱਕ ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਆਪਾਂ ਸਟਾਰਟਿੰਗ ਤੋਂ ਜਿਹੜਾ ਮਾਲੀ ਦਿਖਾਇਆ, ਉਹਦੇ ਬਾਰੇ ਵੀ ਤੁਸੀਂ ਆਪਣਾ ਜਿਹੜਾ ਦੋਸਤੋ ਵਿਚਾਰ ਕਰ ਸਕਦੇ ਜੇ ਖਰੀਦਣ ਬਾਰੇ, ਇੱਥੇ ਆਣ ਕੇ ਆਪਣਾ ਦੇਖ ਲਿਓ, ਠੀਕ ਆ ਜੀ ਅੱਖੀਂ। ਅਮਰਤ, ਇੱਕ ਨੰਬਰ ਬੋਲ ਦੇ ਵੀਰ।
ਨੰਬਰ ਵੀਰੇ ਆਪਣਾ 81464 5029, 87282429 ਦੋਵਾਂ ਤੇ WhatsApp ਚੱਲਦਾ। ਕੋਈ ਵੀਰ ਮੇਰਾ ਆਨਲਾਈਨ ਸੌਦਾ ਕਰੂ, ਉਹਦੀ ਫੁੱਲ ਗਾਰੰਟੀ ਹੋਊ। ਜਿਹੜਾ ਵੀਰ ਮੇਰਾ ਇੱਥੇ ਆ ਕੇ ਚੋ ਕੇ ਤਸੱਲੀ ਦੋ ਟਾਈਮ ਤਿੰਨ ਟਾਈਮ ਆਪਣੇ ਘਰ ਦੀ ਗਾਰੰਟੀ ਹੋਊ ਫਿਰ।
ਠੀਕ ਹੈ।
ਹਨਾ, ਗਾੜੀ ਤੁਹਾਨੂੰ ਪਤਾ ਦੁੱਧ ਪਾਏ ਦਾ ਵਾ, ਜਿੰਨਾ ਹਾਜ਼ਰ ਆਪਾਂ ਓਨਾ ਚਵਾ ਸਕਦੇ।
ਆਹ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।